ਟੋਡੀ ਮਹੱਲਾ ਪੰਜਵਾਂ। ਸਾਧ ਸੰਗ ਹਰਿ ਹਰਿ ਨਾਮ ਚਿਤਾਰਾ, ਸਹਿਜ ਆਨੰਦ ਹੋਵੈ ਦਿਨ ਰਾਤੀ, ਅੰਕੁਰ ਭਲੋ ਹਮਾਰਾ। ਰਹਾਉ। ਇਹ ਸ਼ਬਦ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਰਾਗ ਟੋਡੀ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਸੱਤ ਸੌ ਸਤਾਰਾਂ ਨੰਬਰ ਅੰਗ ਉੱਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਸਾਧ ਸੰਗ ਗੁਰੂ ਦੀ ਸੰਗਤ ਦੇ ਵਿੱਚ, ਹਰ ਹਰ ਨਾਮ ਅਕਾਲ ਪੁਰਖ ਪਰਮਾਤਮਾ ਦਾ ਨਾਮ, ਚਿਤਾਰਾ ਜਦੋਂ ਸਿਮਰਦਾ ਹਾਂ, ਸਹਿਜ ਆਤਮਿਕ ਅਡੋਲਤਾ ਦੇ ਕਾਰਨ ਆਨੰਦ ਹੋਵੇ, ਸਦਾ ਹੀ ਆਨੰਦ ਬਣਿਆ ਰਹਿੰਦਾ ਹੈ। ਦਿਨ ਰਾਤੀ ਦਿਨ ਰਾਤ, ਅੰਕੁਰ ਭਲੋ ਹਮਾਰਾ। ਅੰਕੁਰ ਕਹਿੰਦੇ ਨੇ ਪਿਛਲੇ ਬੀਜੇ ਹੋਏ ਭਲੇ ਕਰਮਾਂ ਦਾ ਅੰਗੂਰ। ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਸੰਗਤ ਵਿੱਚ ਟਿਕ ਕੇ ਪਰਮਾਤਮਾ ਦਾ ਨਾਮ ਸਿਮਰਦਾ ਰਹਿੰਦਾ ਹੈ, ਉਸ ਦੇ ਅੰਦਰ ਆਤਮਿਕ ਅਡੋਲਤਾ ਪੈਦਾ ਹੋ ਜਾਂਦੀ ਹੈ। ਉਸ ਆਤਮਿਕ ਅਡੋਲਤਾ ਦੇ ਕਾਰਨ ਉਸ ਦੇ ਅੰਦਰ ਦਿਨ ਰਾਤ ਹਰ ਵੇਲੇ ਆਨੰਦ ਬਣਿਆ ਰਹਿੰਦਾ ਹੈ। ਹੇ ਭਾਈ, ਸਾਧ ਸੰਗਤ ਦੀ ਬਰਕਤ ਨਾਲ ਅਸਾਂ ਜੀਵਾਂ ਦੇ ਪਿਛਲੇ ਕੀਤੇ ਹੋਏ ਕਰਮਾਂ ਦਾ ਭਲਾ ਅੰਗੂਰ ਫੁੱਟ ਪੈਂਦਾ ਹੈ। ਗੁਰ ਪੂਰਾ ਭੇਟਿਓ ਬਡਭਾਗੀ, ਜਾ ਕੋ ਅੰਤ ਨਾ ਪਾਰਾਵਾਰਾ। ਕਰ ਗਹਿ ਕਾਢ ਲਿਓ ਜਨ ਆਪਣਾ, ਬਿਖ ਸਾਗਰ ਸੰਸਾਰਾ। ਗੁਰ ਪੂਰਾ ਭੇਟਿਓ, ਭੇਟਿਓ ਕਹਿੰਦੇ ਨੇ ਮਿਲ ਪਿਆ, ਪੂਰਾ ਗੁਰੂ, ਵੱਡ ਭਾਗੀ ਵੱਡੀ ਕਿਸਮਤ ਦੇ ਨਾਲ, ਜਾ ਕੋ ਜਿਸ ਦਾ, ਜਿਸ ਪਰਮਾਤਮਾ ਦਾ, ਅੰਤ ਨਾ ਪਾਰਾਵਾਰਾ।
ਪਾਰਾਵਾਰਾ ਪਾਰ ਅਵਾਰ ਪਰਲਾ ਉਰਲਾ ਬੰਨਾ। ਕਰ ਗਹਿ, ਕਰ ਕਹਿੰਦੇ ਨੇ ਹੱਥਾਂ ਨੂੰ, ਗਹਿ ਫੜ ਕੇ, ਕਾਢ ਲਿਓ ਕੱਢ ਲਿਆ, ਜਨ ਆਪਣਾ ਆਪਣੇ ਦਾਸ ਨੂੰ, ਵਿਖ ਜ਼ਹਿਰ ਆਤਮਿਕ ਜੀਵਨ ਨੂੰ ਮੁਕਾਉਣ ਵਾਲੇ ਮਾਇਆ ਦੇ ਮੋਹ ਦੇ ਜ਼ਹਿਰ, ਸਾਗਰ ਸੰਸਾਰ ਇਸ ਸੰਸਾਰ ਸਮੁੰਦਰ ਦੇ। ਹੇ ਭਾਈ, ਜਿਸ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਜਿਸ ਦੀ ਹਸਤੀ ਦਾ ਉਰਲਾ ਪਰਲਾ ਬੰਨਾ ਨਹੀਂ ਲੱਭ ਸਕਦਾ, ਉਹ ਪਰਮਾਤਮਾ ਆਪਣੇ ਉਸ ਸੇਵਕ ਨੂੰ ਉਸ ਦਾ ਹੱਥ ਫੜ ਕੇ ਬਿਹੂਲੇ ਸੰਸਾਰ ਸਮੁੰਦਰ ਵਿੱਚੋਂ ਬਾਹਰ ਕੱਢ ਲੈਂਦਾ ਹੈ। ਜਿਸ ਸੇਵਕ ਨੂੰ ਵੱਡੀ ਕਿਸਮਤ ਨਾਲ ਗੁਰੂ ਮਿਲ ਪੈਂਦਾ ਹੈ। ਜਨਮ ਮਰਨ ਕਾਟੇ ਗੁਰ ਬਚਨੀ, ਬਹੁੜ ਨਾ ਸੰਕਟ ਦੁਆਰਾ। ਨਾਨਕ ਸ਼ਰਨ ਗਹੀ ਸੁਆਮੀ ਕੀ, ਪੁਨੈ ਪੁਨੈ ਨਮਸਕਾਰਾ। ਜਨਮ ਮਰਨ ਜੰਮਣ ਮਰਨ ਕਾਟੇ ਕੱਟ ਜਾਂਦੇ ਹਨ। ਗੁਰ ਬਚਨੀ ਗੁਰੂ ਦੇ ਬਚਨਾਂ ਦੇ ਰਾਹੀਂ, ਬਹੁੜ ਨਾ ਸੰਕਟ ਦੁਆਰਾ, ਸੰਕਟ ਦੁਆਰਾ ਕਸ਼ਟਾਂ ਵਾਲੇ ਚੌਰਾਸੀ ਦੇ ਗੇਟ ਦਾ ਦਰਵਾਜ਼ਾ। ਨਾਨਕ ਹੇ ਨਾਨਕ, ਸ਼ਰਨ ਜਦੋਂ ਗੁਰੂ ਦੀ ਸ਼ਰਨ ਪਿਆ, ਗਹੀ ਫੜੀ ਹੈ, ਸੁਆਮੀ ਕੀ ਮਾਲਕ ਪ੍ਰਭੂ ਦੀ, ਪੁਨੈ ਪੁਨੈ ਮੁੜ ਮੁੜ ਕੇ। ਹੇ ਭਾਈ, ਗੁਰੂ ਦੇ ਬਚਨਾਂ ਉੱਤੇ ਤੁਰਿਆਂ ਜਨਮ ਮਰਨ ਵਿੱਚ ਪਾਉਣ ਵਾਲੀਆਂ ਫਾਹੀਆਂ ਕੱਟੀਆਂ ਜਾਂਦੀਆਂ ਹਨ। ਕਸ਼ਟਾਂ ਭਰੇ ਚੁਰਾਸੀ ਦੇ ਗੇਟ ਦਾ ਦਰਵਾਜ਼ਾ ਮੁੜ ਮੁੜ ਨਹੀਂ ਵੇਖਣਾ ਪੈਂਦਾ। ਹੇ ਨਾਨਕ ਆਖ, ਹੇ ਭਾਈ, ਗੁਰੂ ਦੀ ਸੰਗਤ ਦੀ ਬਰਕਤ ਨਾਲ ਮੈਂ ਵੀ ਮਾਲਕ ਪ੍ਰਭੂ ਦਾ ਆਸਰਾ ਲਿਆ ਹੈ। ਮੈਂ ਉਸ ਦੇ ਦਰ ਤੇ ਮੁੜ ਮੁੜ ਸਿਰ ਨਿਵਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।